ਵਾਹਿਗੁਰੂ।
ਓਕੇ ਰਿਪੋਰਟ ਹੋਊਗਾ।
ਓਕੇ, ਰਿਪੋਰਟ ਕਰਾਂਗੇ
ਅੱਜ ਹੈਗਾ ਜੱਸ ਕੇ ਪ੍ਰੋਗਰਾਮ ਸਾਰੇ
ਆ ਦੇਖੋ ਬਈ, ਓਏ ਓਏ।
ਭਾਈ ਪੈਸੇ ਭਾਵੇਂ ਵੱਧ ਲੈ ਲਿਆ, ਕੈਮਰਾ ਪਰੇ ਕਰ ਲਾ।
ਹੈਂ
ਹਾਂਜੀ, ਸਵਾਗਤ ਹੈ ਜੀ ਗੋਲਡੀ ਗਿੱਲ ਦੇ ਘੈਂਟ ਜਿਹੇ ਬਲੌਗ ਦੇ ਵਿੱਚ। ਅੱਜ ਬਈ ਆਪਣੇ ਹੈਗਾ ਕੋਚ ਸਾਹਿਬ ਦੇ ਘਰਦਿਆਂ ਦੇ ਹੈਗਾ ਪਾਠ ਸੁਖਮਨੀ ਸਾਹਿਬ ਦਾ, ਤੇ ਆ ਮੁੰਡੇ ਆਪਣੇ ਸਾਰੇ ਵੀਰੇ ਜਿਹੜੇ ਨਾਲ ਭੱਜਣੇ ਆਉਂਦੇ ਹੁੰਦੇ ਨੇ, ਸਾਰੇ ਅੱਜ ਸੇਵਾ ਕਰਾ ਰਹੇ ਆ। ਅੱਜ ਅਸੀਂ ਹੈਗਾ ਸੰਡੇ ਤੇ ਬਈ ਭੱਜਣ ਨਹੀਂ ਗਏ ਹੈਗੇ, ਅੱਜ ਅਸੀਂ ਇੱਧਰ ਸੇਵਾ ਕਰਾਉਣੀ ਆ। ਤੇ ਹੁਣ ਝਾੜੂ ਝੂੜੂ ਸਾਰਾ ਇਹ ਤੋਂ ਜ਼ੈਡ ਅਸੀਂ ਮਾਰ ਮਾਰਨਾ ਜਾ ਕੇ, ਠੀਕ ਆ। ਤੇ ਕਲੀ ਵਗੈਰਾ ਵੀ ਪਾਉਣੀ ਆ ਆਪਾਂ, ਹਨਾ ਬਈ?
ਸਾਰਾ ਉਹ ਕਰਾਂਗੇ ਕਲੀਅਰ ਕੰਮ, ਓਕੇ ਰਿਪੋਰਟਾਂ ਸਾਰੀਆਂ।
ਹਾਂ,
ਮੁੰਡੇ ਚਾਹ ਚੂ ਪੀਂਦੇ ਕੈੜੇ ਹੋਏ ਆ, ਇੱਕ ਨੰਬਰ ਰਿਪੋਰਟ ਆ ਪੂਰੀ, ਚੜ੍ਹਦੀ ਕਲਾ ਚ।
ਕਿਸੇ ਚੀਜ਼ ਦੀ ਲੋੜ, ਸਾਰਾ ਓਕੇ ਰਿਪੋਰਟ ਹੋਊਗਾ।
ਓਕੇ ਰਿਪੋਰਟ ਕਰਾਂਗੇ।
ਅੱਜ ਹੈਗਾ ਜੱਸ ਕੇ ਪ੍ਰੋਗਰਾਮ, ਸਾਰਿਆਂ ਨੇ ਸਾਥ ਦੇਣਾ, ਠੀਕ ਆ ਜੀ? ਪਹੁੰਚਣਾ ਹੁਮ ਹੁਮ ਆ ਕੇ।
ਚੱਲ ਅੱਛਾ ਹਾਲ ਹੈ, ਚਲੋ ਆਜੋ ਚੱਲੀਏ।
ਅਕਾਲ।
ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਝਾੜੂ।
ਝਾੜੂ ਤੈਨੂੰ ਹੀ ਨੇ ਪਤਾ।
ਅਸੀਂ ਝਾੜੂ ਹੈਗੇ ਆ ਤਿੰਨ, ਤੇ ਬਾਕੀ ਦੇਖੋ ਕਰਦੇ ਆ ਬਾਕੀ ਸੇਵਾ ਸੁਵਾ।
ਭਾਂਡੇ ਦੇਖੋ ਇੱਧਰ, ਭਾਂਡੇ ਸਾਰੇ ਕਲੀਅਰ ਕਰਤੇ ਸੀ ਰਾਤ ਅਸੀਂ, ਸਾਰੇ ਕਲੀਅਰ ਸਾਫ ਸੁਥਰੇ ਕਰਕੇ ਪਏ ਆ ਜੀ, ਠੀਕ ਹੈ ਜੀ।
ਭਾਂਡੇ ਲਿਆਂਦੇ ਹੋਏ ਆ ਬਾਈ। ਠੀਕ ਹੈ,
ਹੁਣ ਅਸੀਂ ਚੱਲੇ ਆ ਸੇਵਾ ਤੇ, ਝਾੜੂ ਦੀ ਸੇਵਾ। ਉਹ ਦੇਖੋ ਇੱਧਰ ਸਾਡੇ ਵੀਰ ਆ ਗਏ, ਚੱਕ ਲੈ ਝਾੜੂ। ਲਿਆਓ ਜੀ,
ਝਾੜੂ ਚੱਕ ਲਏ ਬਾਈ।
ਫੜੋ ਸਮਾਨ ਵਿਸ਼ੇਸ਼
ਇਹ ਹੋ ਗਈ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਈ ਆਹ ਹੈਗਾ ਆਪਣੇ ਪਿੰਡ ਦਾ ਦੂਜਾ ਗੁਰਦੁਆਰਾ। ਇੱਧਰ ਬਈ ਗੇਟ ਬਹੁਤ ਵਧੀਆ ਲੱਗੇ ਹੋਏ ਨੇ, ਤੇ ਇੱਧਰ ਵੀ ਕੰਮ ਚੱਲਦਾ ਪਿਆ ਸਾਰਾ।
ਉਹਨੂੰ ਇੱਧਰ ਦੇਖ ਕੇ ਇੱਧਰ ਅੰਦਰ ਬੰਦ ਤਾਂ ਨਹੀਂ ਇਹ।
ਤੇ ਆਪਾਂ ਗੁਰਦੁਆਰੇ ਦੇ ਅੰਦਰੋਂ ਅੰਦਰੋਂ ਝਾੜੂ ਸਾਰਾ ਲਾਤਾ ਸੀਗਾ, ਤੇ ਹੁਣ ਰਾਹ ਤੇ ਆਪਾਂ ਸਾਰਾ ਲਾਉਣ ਲੱਗੇ ਹੋਏ ਆ ਬਈ ਝਾੜੂ। ਠੀਕ ਹੈ ਜੀ,
ਕਹੀਂ ਲਿਆ ਯਾਰ, ਕਹੀਂ ਦਾ ਸਪਰੇ ਕਰੀਏ ਇਹਦੇ ਨਾਲ, ਕਹੀਂ ਨਾਲ ਹੀ ਹੋਣਾ ਰੇਤਾ।
ਦੇਖੋ ਲਿਆਓ ਬਈ। ਸਵੇਰੇ ਸਵੇਰੇ ਸੇਵਾ ਕਰਨ ਦਾ ਬਈ ਬਹੁਤ ਜ਼ਿਆਦਾ ਸਵਾਦ ਆਉਂਦਾ ਹਨਾ। ਵਧੀਆ ਯਾਰ, ਗੁਰਦੁਆਰੇ ਗੁਰਦੁਆਰੇ ਦਾ ਹੀ ਰੇਤਾ ਹਨਾ ਪਿਆ।
ਇਹ ਗੁਰਦੁਆਰਾ ਸਾਹਿਬ ਦਾ ਹੀ ਆ।
ਹਾਂ ਚਲੋ,
ਉਹ ਆ ਉਹਦੇ ਨਾਲ ਸਪਰੇ ਨੂੰ ਕਰਦੇ ਮਾੜਾ ਵੀ ਲੰਘਣ ਜੋਗਾ ਰਾਹ ਯਾਰ ਹੋ ਜਾਵੇ।
ਹੂੰ ਹੂੰ
ਆ ਪੱਲੜ ਆ, ਪੱਲੜ ਨਾਲ। ਹਾਂ, ਉਹ ਆ ਕਹੀਂ ਆਪਣੇ ਨਾਲ ਹੀ ਲੈ ਚੱਲ, ਰਾਹ 'ਚ ਵੀ ਇੱਕ ਪਿਆ ਉੱਥੇ ਵੀ ਕਰਦਾ।
ਕਲੀ ਪਾਉਣ ਲੱਗੇ ਰੱਖ ਜਾਂਗੇ।
ਆਹੋ,
ਕਰਦੇ ਕਰਦੇ ਬਈ
ਪੱਲੜ ਐਵੇਂ ਬਣਾ ਲਓ।
ਇੰਨਾ ਰਾਹ ਸੀ ਸਾਫ਼ ਕਰਤਾ, ਤੇ ਘੰਟੇ ਤੋਂ ਜ਼ਿਆਦਾ ਹੋ ਗਿਆ ਲੱਗਿਆ ਨੂੰ ਆਪਾਂ ਨੂੰ, ਘੰਟਾ ਹੋ ਗਿਆ ਬਈ ਜਦ ਤੋਂ ਆਈ ਹੋਇਆ ਬਈ। ਸੜਕ ਸਾਰੀ ਖਰਾਬ ਸੀਗੀ, ਉੱਥੋਂ ਬਹੁਤ ਜ਼ਿਆਦਾ ਖਰਾਬ ਆ ਸੜਕ, ਤਾਂ ਕਰਕੇ ਸਾਨੂੰ ਬਜਰੀਆਂ ਦਾ ਬਹੁਤ ਔਖਾ ਮਾਰਨਾ ਪਿਆ ਝਾੜੂ। ਆਹ ਦੇਖੋ ਬਈ ਸਾਰਾ ਯਾਰ ਇੱਥੋਂ ਹਜੇ ਚੰਗੀ ਤਰ੍ਹਾਂ ਨਹੀਂ ਮਾਰਿਆ, ਲੋਕਾਂ ਦੇ ਦਰਾਂ 'ਚ ਹੋ ਗਿਆ। ਚੱਲ ਕੋਈ ਨਹੀਂ, ਇਹ ਕਰ ਦਿੰਦੇ ਆ ਥੋੜ੍ਹਾ ਜਿਹਾ ਸਾਫ਼। ਤੇ ਆਹ ਦੇਖੋ ਬਈ ਸੜਕਾਂ ਖਰਾਬ ਹੀ ਨੇ ਯਾਰ ਆਪਣੇ ਪਿੰਡ ਦੀਆਂ, ਜ਼ਿਆਦਾ ਵਧੀਆ ਨਹੀਂ ਹੈਗੀਆਂ।
ਚੱਲ ਬਈ ਅੱਗੇ ਇੱਥੋਂ ਮਾਰਨ ਵਾਲਾ ਹੁਣ ਸਟਾਰਟ ਕਰਨ ਵਾਲਾ, ਇੱਥੋਂ ਹੀ ਕਰਨ ਵਾਲਾ ਸਟਾਰਟ।
ਝਾੜੂ ਵਧੀਆ ਹੁੰਦਾ।
ਓ ਯਾਰ ਇੱਥੋਂ ਆ ਥੋੜਾ ਚੰਗੀ ਤਰ੍ਹਾਂ ਮਾਰੋ ਯਾਰ, ਇੱਥੋਂ ਕੋ ਝਾੜੂ। ਆਹ ਬਈ ਕਿੰਨਾ ਬਜਰੀ ਬਜਰੀ ਸਾਰੇ ਟੋਏ ਟੂਏ, ਇਹ ਸੜਕਾਂ ਨਵੀਆਂ ਬਣਨ ਵਾਲੀਆਂ ਨੋ ਨੂੰ। ਮੈਂ ਇੱਕ ਬੇਨਤੀ ਕਰਨੀ ਸੀ ਸੇਵਾਦਾਰਾਂ ਨੂੰ, ਜੇ ਬਈ ਹੁਣ ਜਿਵੇਂ ਇੱਕ ਹੁੰਦਾ ਹਰੇਕ ਘਰੇ ਘਰ ਦੇ ਹੁੰਦਾ ਸੁਖਮਨੀ ਸਾਹਿਬ ਦਾ ਪਾਠ ਹੈ ਨਾ, ਤੇ ਮੁੰਡੇ ਝਾੜੂ ਮਾਰਦੇ ਨੇ ਸੜਕ ਤੇ, ਤੇ ਇਹ ਨਾ ਬਈ ਲੋਕਾਂ ਦੇ ਨਾ ਜਿਵੇਂ ਹੁਣ ਆਹ ਅਸੀਂ ਸਾਫ਼ ਇੱਥੋਂ ਲੋਕਾਂ ਦੇ ਦਰਾਂ ਮੂਹਰੋਂ ਅਸੀਂ ਸਾਫ਼ ਕਰਤਾ ਦੇਹੜੀਆਂ ਤੇ ਨਾ ਬਈ ਐਂ ਜਿਵੇਂ ਹੁਣ ਆਹ ਮੁੰਡਾ ਉੱਧਰ ਨੂੰ ਕਰੀ ਜਾਂਦਾ, ਦੇਹੜੀਆਂ ਤੇ ਲੋਕਾਂ ਦੀਆਂ ਚੜ੍ਹਾ ਦਿੰਦੇ ਨੇ ਕੂੜਾ। ਬਈ ਇਹ ਨਾ ਚੜਾਇਆ ਕਰੋ, ਲੋਕ ਫਿਰ ਅਗਲੇ ਆਪਾਂ ਸੇਵਾ ਕਰਦੇ ਹਾਂ, ਲੋਕ ਗਾਲਾਂ ਕੱਢਦੇ ਨੇ, ਠੀਕ ਆ। ਤੇ ਤਾਂ ਕਰਕੇ ਨਾ ਬਈ ਥੋੜ੍ਹਾ ਟਾਈਮ ਲੱਗਦਾ ਹੁੰਦਾ, ਦੇਹੜੀਆਂ ਤੇ ਵੀ ਅਗਲਿਆਂ ਦੇ ਮਾਰ ਦਿਆ ਕਰੋ ਝਾੜੂ। ਅਗਲਾ ਆਪਾਂ ਨੂੰ ਉਹੀ ਦੁਆਵਾਂ ਹੀ ਦਊਗਾ ਕਿ ਹਾਂ ਬਈ ਮੁੰਡੇ ਵਧੀਆ ਨੇ, ਕਿ ਸੇਵਾ ਕਰਕੇ ਨਾ ਸਾਡੇ ਵੀ ਝਾੜੂ ਲਾ ਗਏ ਨੇ। ਸੜਕ ਤਾਂ ਸਾਫ਼ ਹੁੰਦੀ ਹੁੰਦੀ ਆ ਨਾ, ਆ ਦੇਹੜੀਆਂ ਤੋਂ ਵੀ ਮਾਰ ਦਿਆ ਕਰੋ, ਠੀਕ ਆ ਬਈ। ਤੇ ਹੁਣ ਆਪਾਂ ਵੱਧਦੇ ਹਾਂ ਅੱਗੇ। ਮੁੰਡੇ ਬਈ ਆਪਣੇ ਉਹ ਉੱਧਰ ਨੂੰ ਕ- ਕਰੀ ਜਾਂਦੇ ਨੇ ਪਾਣੀ ਸੜਕ ਦੇ ਨੇ ਚਾ ਉੱਤੇ ਸੜਕ ਤੇ। ਤੇ ਇਹ ਹੈਗਾ ਜੱਸ ਬਈ, ਬਹੁਤ ਜ਼ਿਆਦਾ ਸੇਵਾ ਕਰਦਾ ਮੁੰਡਾ ਇਹ। ਬਾਬੇ ਹੁਣੀ ਜਮਾਂ ਹੀ ਸਿਰਾ ਲਾਉਂਦੇ ਆ, ਉਹ ਚੱਕਦੇ ਬਈ ਸੜਕ ਦੇ ਸਾਰੀ ਦੇ ਝਾੜੂ ਲਾ ਦਾ। ਤੇ ਬਈ ਹੁਣ ਝਾੜੂ ਲਾ ਕੇ ਆਪਾਂ ਕਲੀ ਪਾ ਦੇਣੀ ਆ, ਬਸ ਥੋੜਾ ਜਿਹਾ ਟਾਈਮ ਹੋਰ ਆ, ਫੇਰ ਦਿਖਾਉਂਦੇ ਆ ਤੁਹਾਨੂੰ। ਕਹਿੰਦੇ ਕਲੀ ਵੀ ਪਾ ਰਹੇ ਆ ਅਸੀਂ, ਹੱਥ ਬਈ ਲਿਬੜ ਗਏ ਸਾਰੇ ਆਪਣੇ। ਤੇ ਆਹ ਲਾਈਨਾਂ ਟੇਢੀਆਂ ਹੀ ਆਉਂਦੀਆਂ ਬਈ। ਸੁਖਚੈਨ ਬਾਈ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਮੈਂ ਆਉਣਾ, ਮੈਂ ਕਿਹਾ ਆਇਆ ਛੇਤੀ ਆ ਜਾ। ਤੇ ਆਹ ਬੰਦੇ ਨੇ ਨਾ ਬਈ ਉਹ ਉੱਥੋਂ ਸਾਰੀਆਂ ਲਾਈਨਾਂ ਟੇਢੀਆਂ ਟੂਡੀਆਂ ਹੀ ਕਰਤੀਆਂ। ਆਹ ਮੇਰੇ ਤੋਂ ਥੋੜ੍ਹੀ ਜਿਹੀ ਗੜਬੜ ਹੋ ਗਈ, ਚੱਲ ਕੋਈ ਨਹੀਂ,
ਥੋੜੀ ਥੋੜੀ ਜਿਹੀ ਕਿੱਥੇ ਅੱਗੇ ਵੇਖੋ ਜੀ, ਅੱਗੇ ਜਾ ਕੇ ਅੱਗੇ ਜਾ ਕੇ ਦਿਖਾ ਗਿਆ।
ਅੱਗੇ ਜਾ ਕੇ ਕੀ ਦਿਖਾਉਣਾ ਵਾ। ਚੱਲ ਚੱਲ ਓਏ, ਆਹ ਦੇਖੋ ਬਈ, ਓਏ ਓਏ ਆ ਗਿਆ। ਲੈ ਬਈ ਸੁਖਚੈਨ ਵੀ ਕਹਿੰਦੇ ਨਹਾਤੇ ਨੀ ਧੋਤੇ ਨੀ, ਚੱਕ ਕੇ ਬੂਥਾ ਆ ਜਾਂਦਾ।
ਵੀਰੇ ਸਵੇਰੇ ਸਾਰੇ ਨਹਾ ਕੇ ਆਇਆ, ਅੱਖ ਨਹੀਂ ਸੀ ਖੋਲ੍ਹਦੀ।
ਨਹਾ ਲਿਆ।
ਅੱਖ ਨਹੀਂ ਸੀ ਖੁੱਲਦੀ। ਠੀਕ ਆ, ਲਾਸਟ ਐਂਡ ਤੇ ਫਿਰ ਕਰੀਏ ਕੰਮ। ਲਾ ਦੇ ਉਰੀ, ਕੌਣ ਨਹੀਂ ਚੱਕਦਾ। ਕਿੱਥੇ ਖੜਾ ਇਹਨੇ? ਚੱਲ ਚੱਲ ਚੱਲ, ਆ ਖੜਾ ਗਿਆ ਜੇ ਮੋਟਰ ਨਾਲ ਹੀ ਖੜਾ ਗਿਆ।
ਓਏ ਤੈਨੇ ਕਹਿਣਾ ਤੁਸੀਂ ਕਲੀ ਚੜ ਕੇ ਤੇ ਘੱਟ ਪਾਈ ਆ, ਗੋਲਡੀ ਨੇ ਜ਼ਿਆਦਾ ਲਾਤੀ ਵਾਲਿਆਂ।
ਬਣਦਾ ਪਿਆ ਜੀ ਵਲੌਗ। ਤੇ ਇਹ ਮੁੰਡੇ ਹੋ ਗਏ ਤਿਆਰ ਤੇ ਰਹਿਣ। ਭੁੰਡੀ ਜੀ ਇਹ ਖਾਣ ਪੀਣ ਲਈ ਆ ਜਾਂਦੇ ਨੇ। ਸਵੇਰ ਦਿਆਂ ਨੂੰ ਫੋਨ ਲਾਇਆ, ਕਹਿੰਦੇ ਅਸੀਂ ਨਹੀਂ ਆਉਣਾ ਜੀ, ਸੇਵਾ ਸੁਵਾ ਕਰਨ ਨੂੰ ਮਗਰ ਰਹਿੰਦੇ ਨੇ। ਕੰਮ ਚੱਲਦਾ ਜੀ ਪੂਰਾ ਐਨ। ਇਹ ਵੀਰ ਜੀ
ਭਾਈ ਆ।
ਕੀ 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 ਕਹਿੰਦਾ ਸੀ?
ਮੈਂ ਦੇਖਦਾ ਸੀ ਭਾਈ ਮੱਲਾ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ।
ਬੰਦ ਗੋਭੀ ਕੀ ਚ ਪਾਉਣੀ ਆ ਬਾਈ? ਬੰਦ ਗੋਭੀ ਆ ਬ੍ਰੈਡਾਂ 'ਚ ਪਾਈ ਇਹਨਾਂ ਨੇ। ਆ ਦੇ ਹਲਵਾਈ ਸਾਰੇ ਤਿਆਰ ਨੇ।
ਉਹ ਜੀ ਬਾਈ ਜੀ ਲੇਟ ਹੋ ਗਏ ਗੋਲਡੀ ਹੋਣੀ। ਉਹ ਤੂੰ ਪੁੱਠੇ ਹੱਥ ਨਾਲ ਹੀ ਮਿਲਾਈ ਜਾਂਦਾ।
ਕੈਮਰਾ ਬਈ ਹੱਥ 'ਚ ਆ। ਪੈਂਟ ਆਪਣੀ ਜਲ ਗਈ ਸੀਗੀ, ਫੇਰ ਆਪਾਂ ਬੂਟੀਆਂ ਆਈਆਂ ਬਣਾ ਦੀਆਂ ਇਹਦੇ ਤੇ।
ਚੱਲ ਗਈ ਸੀ ਨਾ।
ਆ ਮੁੰਡਾ ਖੁਸ਼ ਹੋ ਗਿਆ।
ਸੋਹਣੇ ਲੱਗ ਕਿਵੇਂ ਲੱਗੇ ਦੀ ਗੇਮ?
ਠੀਕ ਆ ਵੀਰੇ?
ਪਾੜ ਗਈ ਸੀ ਤੂੰ
ਨਹੀਂ ਜਲ ਗਈ ਸੀ, ਪ੍ਰੈਸ ਲੱਗ ਗਈ।
ਬਲੌਗਰ ਠੀਕ ਆ।
ਦਿਮਾਗੀ ਬੰਦੇ ਆਏ ਨੇ ਜੀ।
ਆਪਾਂ ਪਾੜ ਗਈ ਸੀ ਪੈਂਟ।
ਇਧਰੋਂ ਬਈ ਆ ਵੀ ਕੰਮ ਕਰਾ ਲਿਆ ਹੁਣੀ ਹੁਣੀ ਇਹਨੇ।
ਉਹ ਬਣਵਾ ਲੈਣਾ ਤੇ ਟੌਮੀ ਦਾ ਸਟicker ਜਿਹਾ ਕਢਾਈ ਕਰਾ ਲੈਣੀ ਟੌਮੀ ਦੀ।
ਟੌਮੀ ਦਾ ਸਟicker ਉਹ ਪੰਜਾਬ ਬਣਾ ਲੈਨੇ ਆ।
ਸੋਹਣੀ ਕਰਾ
ਆ ਬੁਲਟ ਆ ਨਾ, ਕਬੱਡੀ ਜਿੱਤਿਆ ਹੋਇਆ,
ਵਾਈਟ ਚ ਖਿੱਚਦੇ, ਪੋਰਟਰੇਟ ਮਾਰਦੇ।
ਕਬੱਡੀ ਜਿੱਤਿਆ ਹੋਇਆ ਬਾਈ ਬੁਲਟ। ਇਹ ਫੋਟੋਆਂ ਖਿਚਾਉਣ ਲੱਗੇ ਹੋਏ ਨੇ।
ਓਏ ਜਣੀ ਪੈਂਟ ਵਾਲੇ
ਚਾਚਾ ਉਹ ਖੜਾ ਬਾਈ, ਕੋਚ ਸਾਹਿਬ ਆਪਣੇ, ਤੇ ਉਹ ਬੰਦਾ ਆਰਮੀ ਜਾ।
ਔੜਾ
ਭਾਈ ਪੈਸੇ ਭਾਵੇਂ ਵੱਧ ਲੈ ਲਿਆ, ਕੈਮਰਾ ਪਰੇ ਕਰ ਲਾ।
ਉਹ ਵੇਖ ਲਓ ਜੀ, ਆ ਬਲੌਗਰ ਹੁਣੇ ਬੈਠੇ ਆ ਜੀ। ਪਲੇ
ਇਹ ਪਾਉਣਾ ਬਾਈ ਵਿੱਚ ਬਲੌਗ।
ਪਲੇਟ ਛੱਡ ਚੱਕਤੀ ਯਾਰ, ਉਂਗਲਾਂ ਚੱਟੀ ਜਾਂਦਾ। ਗਲਾਸ ਅਸੀਂ ਕੋਕ ਲਿਆਈਏ, ਰੁਕ ਜਾ।
ਸਾਰਿਆਂ ਨੇ ਲੈ ਕੇ ਆਉਣਾ ਦੇਖੋ, ਸਾਰੇ ਲੈ ਕੇ ਆਉਣਾ। ਆਹ ਦੇਖੋ ਜੀ, ਦੋ ਪਲੇਟਾਂ ਦੋ ਪਲੇਟਾਂ ਵੱਧ ਖਾ ਕੇ ਬੈਠਾ।
ਕੋਕ ਲੈ ਕੇ ਆਈ ਕੋਕ। ਵੇਟਰ
ਹੁਣ ਚਾਹ ਪੀ ਜਾਂਦਾ ਦਰਿਆ ਦੇ ਬਲੌਗ ਚ ਬਣਾਏ।
ਵੇਟਰ ਵੇਟਰ। ਲੋ ਜੀ ਮਿੱਤਰੋ, ਗੋਲਡੀ ਨੇ ਪਕੌੜੇ ਪਕੌੜੇ ਖਾ ਕੇ ਬਹਿ ਚੁੱਕੇ ਨੇ ਜੀ। ਸਾਰੀ ਸੰਗਤ ਦੇਖ ਲਓ ਜੀ, ਆਹ ਵੇਖ ਲਓ ਜੀ।
ਆਪਾਂ ਵੀ ਖਾ ਲਏ, ਦੋ ਪਲੇਟਾਂ ਖਾਧੀਆਂ ਆਪਾਂ, ਬਾਹਲੀਆਂ ਨਹੀਂ ਖਾਧੀਆਂ ਐਵੇਂ ਕਾਹਨੂੰ ਝੂਠ ਜ਼ਰੂਰੀ ਬੋਲਣਾ ਮੈਂ।
ਤੂੰ ਦੱਸ ਦੇ।
ਦੀਪੇ ਕੀ ਕਹੇਗਾ ਓਏ ਬਲੌਗ?
ਸਵੇਰ ਤੇ ਸੇਵਾ ਕਰ ਰਹੇ ਹਾਂ, ਹੁਣ ਹੁਣ ਥੋੜਾ ਢਿੱਡ ਨੂੰ ਸਬਰ ਜਿਹਾ ਆਇਆ ਵਾ। ਸਵੇਰ ਤੇ ਸੇਵਾ ਕਰ ਰਹੇ ਹਾਂ, ਨਜ਼ਾਰਾ ਆ ਗਿਆ, ਬਹੁਤ ਸਵਾਦ ਆ ਪਕੌੜੇ।
ਸਵੇਰ ਦੇ
ਐ ਵੀ ਨਜ਼ਾਰਾ। ਗੁਲਾਬ ਜਾਮਣ ਵਾਲਾ ਹੋਰ ਵੀ ਸਿਰਾ ਹੋ ਗਿਆ ਬਈ, ਬਾਹਲਾ ਸਿਰਾ ਹੋ ਗਿਆ।
ਗੁਲਾਬ ਜਾਮਣ ਵਾਲਾ ਸਿਰਾ ਹੋ ਗਿਆ।
ਪੁੱਠੇ ਦਵੇ ਵਰਗਾ ਹੀ ਆਉਂਦਾ ਉਹ ਵੀ, ਸਾਰੇ ਹੀ ਪੁੱਠੇ ਦਵੇ ਵਰਗੇ ਆਉਂਦੇ ਆ।
ਪੂਰਾ ਸਿਰਾ ਹੋ ਗਿਆ ਗੁਲਾਬ ਜਾਮੁਨ ਵਾਲਾ, ਪੂਰਾ ਸਿਰਾ ਹੋ ਗਿਆ, ਇੱਕ ਨੰਬਰ ਗੁਲਾਬ ਜਾਮੁਨ ਵਾਲਾ।
ਨਾਲੇ ਐਂ ਹੋਣੇ ਆ ਚ ਕਾਲਾ ਜਿਹਾ ਆ ਸੁੱਕੀ ਵੀ ਗੋਰਾ ਕਾਲਾ ਜਿਹਾ ਬੜਾ
ਇਹ ਤਾਂ ਹੈਗਾ ਹੀ ਆ। ਉਹ ਇੱਥੇ ਗੋਰਾ ਹੁੰਨਾ, ਗੋਰਾ ਹੁੰਨਾ ਤੂੰ ਕੀ ਤੂੰ
ਓਏ ਇੱਧਰ ਓਏ ਸਾਲਾ
ਲੱਗਦਾ।
ਉਧਰ ਆ ਜਾਣਾ।
ਕਾਲੇ ਜਾਂਦੇ ਚੱਲ।
ਆ ਪੁੰਡੀ ਦੇ ਲੋ ਮੁੱਛਾਂ
ਉਹ ਰੱਖ ਦੇ ਹੁਣ
ਮਣੀ ਸੱਸੀ ਮੁੜ ਗਈ,
ਆਈਆਂ।
ਪਲੇਟ ਖਾਣੀ ਆ।
ਮੁੜ ਗਈ, ਮੁੜ ਗਈ, ਮੁੜ ਗਈ ਬਾਈ, ਸੋਹਣਾ ਲੱਗਦਾ ਯਾਰ।
ਮੁੜ ਗਈ ਮੱਛ ਬਾਈ ਇਹਦੇ ਤੇ ਬਹਿ ਜਾ ਹੁਣ ਆ ਕੇ।
ਭੋਰਤੀ ਯਾਰ,
ਹੋਰ ਬਾਈ ਭੋਰ ਝਟਕਾ ਦਿੰਦੇ ਫੋਨ ਦੇ ਵਿੱਚ ਨੂੰ।
ਆਹ ਦੇਖ ਲਓ ਜੀ ਬਲੌਗਰ ਸਾਹਿਬ। ਸਾਲਾ ਤੇਰਾਂ ਤੇਰਾਂ ਹੀ ਲੈ ਲੈ, ਇਹਨੂੰ ਗਿਆਰਾਂ ਦੇ ਦੇ, ਗਲਾਸ ਗਲੂਸ ਪਾ ਲਓ।
ਬਾਬੇ ਦਾ ਕਿੱਥੇ ਆ?
ਮੁੰਡਾ ਸੇਵਾ ਕਰਦਾ।
ਆਹ ਕੀ ਗੱਲ ਹੋਈ? ਲਿਆ
ਆ ਗਿਆ ਲੱਤ ਪਾਈ।
ਮੈਨੂੰ ਯਾਰ ਦੇ ਦੇ ਇੱਕ ਤਾਂ, ਤੇਰਾ ਬਲੌਗ ਬਣਾਉਣਾ ਹੁੰਨਾ ਯਾਰ ਮੈਂ, ਦੇ ਦੇ ਯਾਰ ਪਾਣੀ ਦੱਸ।
ਮੁੱਛ ਦਾ ਸਵਾਲ ਆ। ਪੀਲਾ ਪਹਿਲਾਂ ਫਿਰ ਮੈਨੂੰ
ਆ ਯਾਰ ਬਈ ਮੁੰਡਾ ਸਾਊਗਾ।
ਆਦਾ ਦਾ ਦੇ ਦੋ ਬਾਈ ਕੋਈ ਕਹਿਣ
ਵਾਲ ਕੱਢੀ ਹੁਣ ਇਹ ਨਾ ਕੱਟਦੀ।
ਉਹਨੇ ਕੱਟੀ ਨਾ ਇੰਨੀ ਨਾ ਮਾੜਾ ਜਿਹਾ ਕੋਈ ਚੱਕਰ ਨਹੀਂ ਹੁੰਦਾ ਹੈਗਾ।
ਟੀ ਭੈਣ ਇੱਕ ਲੈ ਕੇ ਆਇਆ ਵਾ, ਬੋਤਲਾਂ ਚਾਰ ਹੀ ਲੈ ਕੇ ਆਇਆ ਟੀ।
ਆ ਚਾਰ ਹੀ ਲੈ ਕੇ ਆਇਆ ਯਾਰ।
ਪੀਲਾ ਆ ਪੀਣਾ ਵਾ।
ਓਏ ਰੇ ਦੇ ਮੈਂ ਪੀਣਾ। ਦੇਖੋ ਯਾਰ ਬੋਤਲਾਂ ਨਾਲ ਐਟਮਾਂ ਲਾਉਣ ਲੱਗੇ ਹੋਏ ਆ। ਆ ਦੇ ਓਏ ਵੀ।
ਓਏ ਆ ਕੀ ਸੁਪਨਾ ਲੈਂਦਾ ਸੀਗਾ? ਆ ਸੁਪਨਾ ਲੈਂਦਾ ਸੀਗਾ, ਅੱਜ ਫੇਰ ਉਹੀ ਹੋਇਆ।
ਲਓ ਜੀ ਮਿੱਤਰੋ, ਅਰਦਾਸ ਹੋਣ ਲੱਗ ਗਈ ਹੈ ਜੀ। ਵਾਹਿਗੁਰੂ।
ਵਾਹਿਗੁਰੂ। ਗਏ ਜੀ, ਗਏ ਜੀ, ਗਏ ਜੀ। ਮਿੱਤਰੋ ਸਮਾਪਤੀ ਹੋ ਗਈ ਤੇ ਹੁਣ ਬਣ ਰਹੀ ਆ ਜਲੇਬੀਆਂ, ਲੰਗਰ ਚੱਲੂਗਾ। ਇਹ ਨੀਤਾਂ ਪਹਿਲਾਂ ਪਾਈ ਜਾਂਦੇ ਆ ਮੁੰਡੇ ਵਾਲੇ।
ਬਈ ਮੈਂ ਤਾਂ ਖਾਂਦਾ ਵੀ ਨਹੀਂ, ਮੈਂ ਮਿੱਠਾ ਹੀ ਨਹੀਂ ਖਾਂਦਾ।
ਕਿਉਂ ਨਹੀਂ ਖਾਂਦਾ? ਬਾਹਰ ਲੈ ਬਈ, ਆਪਾਂ ਕਲਿੱਪ ਪਾ ਦੇਣੀ ਆ ਹੁਣ ਇਹਦੇ ਖਾਂਦੇ ਦੀ।
ਮੈਨੂੰ ਦੇਖਿਆ ਕਦੇ ਮਿੱਠਾ ਖਾਂਦੇ ਨੂੰ?
ਹਾਂ ਬੜੀ ਵਾਰੀ ਦੇਖਿਆ ਵਾ ਲੰਗਰਾਂ ਦੇ ਤੁਸੀਂ ਡੇਲੀ ਹੁੰਦੇ ਆ।
ਕਦੋਂ ਦੇਖਿਆ? ਬਈ ਲੰਗਰਾਂ 'ਚ ਬਈ ਮਿੱਠਾ ਹੀ ਨਹੀਂ ਚੱਲਦਾ, ਖੀਰ ਹੁੰਦੀ ਆ ਉਹ ਕਦੇ ਕਦੇ ਖਾ ਲਈਦੀ ਆ।
ਕਿਉਂ ਨਹੀਂ ਹੁੰਦਾ ਫੇਰ?
ਉਹ ਬਾਹਰੇ ਕੈਨੇਡਾ। ਹੋਰ ਕਦੋਂ? ਹੂੰ ਅੱਛਾ ਜੀ।
ਉਹ ਆ ਗਏ ਬਈ, ਇਹ ਮਗਰੀ ਤੁਰਿਆ ਆਉਂਦਾ ਮੁੰਡਾ ਆ ਜਦੀ ਥੋੜਾ ਜਿਹਾ। ਤਿਆਰੀ ਤਿਆਰੀ ਬਈ ਤਿਆਰੀ।
ਆ ਜਾਓ ਇੱਧਰ ਹੋ ਜਾ, ਇੱਧਰ ਹੋ ਜਾ।
ਆਹ ਦੇਖੋ ਬਈ, ਨਿੰਬੂ ਪਾਣੀ ਪੀਂਦਾ, ਹੱਥ 'ਚ ਨਿੰਬੂ ਆ, ਉਹ 'ਚ ਪਾ ਕੇ ਇਹ ਚੱਕ ਵੀ ਨਿੰਬੂ ਪਾਣੀ ਪੀਂਦਾ।
ਚਾਲ ਚ ਬਣ ਗਿਆ ਨਿੰਬੂ ਪਾਣੀ। ਨਿੰਬੂ ਦਾ ਪਾ ਵਿੱਚ। ਉਹ ਤਾਂ ਮੁੰਡਾ ਕਿਹਦਾ?
ਓਏ ਆਏ ਨਹੀਂ, ਉਰੇ ਆ, ਉਰੇ ਆ।
ਉਹ ਤਾਂ ਮੁੰਡਾ ਕਿਹਦਾ?
ਪਤਾ ਕੀ ਕਰ, ਪਹਿਲਾਂ ਪਾਣੀ ਮੂੰਹ 'ਚ ਪਾ, ਫਿਰ ਬਾਅਦ 'ਚ ਨਿੰਬੂ। ਐਂ ਕਰ, ਐਂ ਕਰ।
ਵੀ ਆਹ ਬਣਨਾ ਗੱਲ ਤਾਂ ਇਹ ਇਹ ਨਿਕਾਲਿਆ ਇਧਰ ਇਹ ਹੁਣ ਨਿੰਬੂ ਐ ਚੱਕਤਾ।
ਏ ਆ ਚੱਕ।
ਬਹੁਤ ਆ ਗਿਆ ਏ।